3630।
ਹਾਂਜੀ ਬਾਈ।
ਸੁਪਰ ਵਾਲਾ।
ਇਹ ਬਾਈ 2014 ਮਾਡਲ ਟਰੈਕਟਰ ਹੈ।
ਹਾਂਜੀ।
ਜੇ ਗੱਲ ਕਰੀਏ ਇਹਦੇ ਇੰਜਨ ਗੇਅਰ ਦੀ,
ਹਾਂਜੀ।
ਪਹਿਲਾਂ ਏਜੰਸੀ ਚੋਂ ਟਰਾਈ ਮਾਰ ਲਿਓ।
ਹਾਂਜੀ।
ਤੇ ਬਾਅਦ ਚ ਇਹਨੂੰ ਚਲਾ ਕੇ ਦੇਖ ਲਿਓ।
ਠੀਕ ਹੈ ਜੀ।
ਕੋਈ ਬਹੁਤਾ ਅੰਤਰ ਨਹੀਂ ਆਊਗਾ, ਸੇਮ ਸੇਮ ਹੀ ਆਊਗਾ। ਮਗਰਾੜਾਂ ਦੀ ਕੰਡੀਸ਼ਨ ਦਿਖਾ ਦੀ, ਮੇਨ ਚੀਜ਼ ਮੰਨੀ ਜਾਂਦੀ ਹੈ ਮਗਰਾੜ ਤੇ ਰਿਮ, ਕਿਤੇ ਮੱਖੀ ਜਿੰਨਾ ਦਾਗ ਨਹੀਂ ਟਰੈਕਟਰ ਦੇ।
ਜਮਾ ਚਿੱਟੇ ਦੁੱਧ ਵਰਗੇ।
ਦੁੱਧ ਵਰਗੇ ਪਏ ਆ। ਗੁੱਲਾ ਵੀ ਬਾਈ ਜੀ original ਹੈਗਾ। ਇਹ ਮਾਇਨੇ ਰੱਖਦੇ ਆ ਗੱਲ।
ਮੋਡੀਫਾਈ ਆ ਜਿਹਦੀ ਗੱਲ ਕਰਦੇ।
ਮੋਡੀਫਿਕੇਸ਼ਨ। ਪਹਿਲਾਂ ਤਾਂ ਥੱਲੇ ਕੈਮਰਾ ਮਾਰ ਲੈ ਦੇ ਵੀ ਕਿਤੇ ਛਿੱਟਾ ਦੀਂਦਾ ਕਿਸੇ ਪਾਸੋਂ। ਸੁੱਕੇ ਥਾਂ ਦੇ ਵਿੱਚ ਖੜਾ ਹੈਗਾ। ਕਈ ਵੀਰ ਐਂ ਕਹਿੰਦੇ ਵੀ ਰੰਗ ਜਾ ਕਰਕੇ ਲਾਦਾ, ਕੱਲਾ ਰੰਗ ਨਹੀਂ ਕਰਿਆ, ਫੁੱਲੀ ਰੀਸਟੋਰ ਵੀ ਹੈ, ਚੰਗੇ ਪੇਂਟ ਦੇ ਵਿੱਚ ਹੈਗਾ।
ਲੀਕ। ਹਾਂ, ਕਈ ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, 1976 ਮਾਡਲ ਹੈ ਤੇ ਇਹ ਵੀ ਪਹਿਲੀ ਪਾਰਟੀ ਦਾ ਹੀ ਹੈ, ਪਹਿਲੀ ਪਾਰਟੀ ਦਾ ਟਰੈਕਟਰ ਹੈ।
76 ਮਾਡਲ। ਪਹਿਲੀ ਵਾਰ।
ਫਾਰਮ ਟਰੈਕ 60 2017 ਮਾਡਲ, ਇਹ ਵੀ ਟਰੈਕਟਰ ਪਹਿਲੀ ਪਾਰਟੀ ਦਾ ਬਾਈ, ਫਸਟ ਪਾਰਟੀ ਦਾ।
ਹਾਂਜੀ। ਫਸਟ ਪਾਰਟੀ।
ਤੇ ਬੈਕ ਟਾਇਰ ਜਮਾ ਤਾਜ਼ੇ ਆ, ਆਪਾਂ ਟਾਇਰ ਅੱਧੇ ਲਾਹੇ ਸੀ ਇਸਦੇ ਤੇ ਨਾਲ ਦੀਆਂ ਟਿਊਬਾਂ ਹਜੇ ਤੱਕ ਪੰਚਰ ਵੀ ਨਹੀਂ ਹੋਇਆ ਟਰੈਕਟਰ।
ਹਾਂਜੀ।
original ਆ ਬਾਈ, ਕਿਤੇ ਕਲਮ ਵੀ ਨਹੀਂ ਲੱਗੀ ਟਰੈਕਟਰ ਤੇ, ਦੇਣਦਾਰ ਹੋਵਾਂਗੇ ਜੇ ਕਿਤੇ।
ਠੀਕ ਹੈ ਜੀ। ਇਹਨੂੰ ਕਹਿੰਦੇ ਆ ਗਰੰਟੀ ਵਾਲਾ।
ਬਾਈ ਗਰੰਟੀ ਵਾਲਾ ਰੋਟਾਵੇਟਰ ਤੇ ਬਾਹ ਕੇ ਤਸੱਲੀ ਕਰੋ, ਸਾਡੀ ਹੋਈ ਵੀ ਹੈ।
ਹਾਂ, ਠੀਕ ਹੈ।
4,70,000 ਰੁਪਏ ਡਿਮਾਂਡ ਹੈ,
ਹਾਂਜੀ।
ਅੱਜ 65 ਕਰਤੀ ਅਸੀਂ, ਅੱਜ ਦੇ ਦਾਂਗੇ 4,40,000 ਦਾ।
65 ਘਟਾਤੀ ਜੀ 440 ਜੀ। ਦੋਸਤੋ, ਅੱਜ ਪਹੁੰਚੇ ਹਾਂ ਕੁਲਵੀਰ ਬਾਈ ਕੋਲੇ Talwandi Sabo ਟਰੈਕਟਰਾਂ ਦੀ ਮੰਡੀ ਤੇ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ, ਜਮਾ ਚੜ੍ਹਦੀ ਕਲਾ।
ਠੀਕ ਹੈ ਜੀ। ਅੱਜ ਕੁਲਵੀਰ ਬਾਈ ਕੋਲੇ ਇੱਕ ਮੋਡੀਫਾਈ ਟਰੈਕਟਰ ਆ, ਉਹ ਵੀ ਦਿਖਾਵਾਂਗੇ ਵੀਡੀਓ 'ਚ।
ਅੱਛਾ,
ਕਿੰਨੇ ਕੁ ਟਰੈਕਟਰ ਦਿਖਾ ਦਈਏ ਜੀ ਅੱਜ?
ਟਰੈਕਟਰ ਅੱਜ ਆਪਾਂ ਦਿਖਾ ਦਾਂਗੇ 8-9, ਬਾਹਲੇ ਨਹੀਂ ਦਿਖਾਉਂਦੇ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ,
ਸਭ ਤੋਂ ਪਹਿਲਾਂ ਵੀਡੀਓ ਸ਼ੁਰੂ ਕਰਾਂਗੇ ਨਿਊ ਹਾਲੈਂਡ ਤੋਂ।
3630।
3630 ਸੁਪਰ ਵਾਲਾ।
ਹਾਂਜੀ ਬਾਈ, ਇਹ ਬਾਈ 2014 ਮਾਡਲ ਟਰੈਕਟਰ ਹੈ।
ਹਾਂਜੀ।
ਜੇ ਗੱਲ ਕਰੀਏ ਇਹਦੇ ਇੰਜਨ ਗੇਅਰ ਦੀ,
ਹਾਂਜੀ।
ਪਹਿਲਾਂ ਏਜੰਸੀ ਚੋਂ ਟਰਾਈ ਮਾਰ ਲਿਓ ਤੇ ਬਾਅਦ ਚ ਇਹਨੂੰ ਚਲਾ ਕੇ ਦੇਖ ਲਿਓ, ਕੋਈ ਬਹੁਤਾ ਅੰਤਰ ਨਹੀਂ ਆਊਗਾ, ਸੇਮ ਸੇਮ ਹੀ ਆਊਗਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਗੱਲ ਕਰੀਏ ਟਾਇਰਾਂ ਦੀ, ਟਾਇਰ ਪਏ 80 ਤੋਂ 85 ਪੈਸੇ।
ਹਾਂਜੀ।
ਬੱਬੂ ਅੰਦਰਲੇ ਪਾਸੇ ਤੇ ਬਾਹਰਲੇ ਪਾਸੇ ਮਗਰਾੜਾਂ ਦੀ ਕੰਡੀਸ਼ਨ ਦਿਖਾ ਦੀ, ਮੇਨ ਚੀਜ਼ ਮੰਨੀ ਜਾਂਦੀ ਹੈ ਮਗਰਾੜ ਤੇ ਰਿਮ, ਕਿਤੇ ਮੱਖੀ ਜਿੰਨਾ ਦਾਗ ਨਹੀਂ ਟਰੈਕਟਰ ਦੇ, ਬਟ ਦੁੱਧ ਵਰਗੇ ਪਏ ਆ।
ਜਮਾ ਚਿੱਟੇ ਦੁੱਧ ਵਰਗੇ ਆ।
ਤੇ ਗੱਲ ਨੰਬਰ ਦੀ, ਨੰਬਰ ਹੈ ਹਰਿਆਣੇ ਦਾ, ਫਤਿਹਾਬਾਦ ਦਾ, ਤੇ ਪਹਿਲੀ ਪਾਰਟੀ ਦਾ ਟਰੈਕਟਰ ਹੈ।
ਹਾਂਜੀ। ਠੀਕ ਹੈ ਜੀ।
ਪਹਿਲੀ ਪਾਰਟੀ ਦਾ ਟਰੈਕਟਰ ਪਹਿਲੇ ਘਰੋਂ ਹੀ ਆਇਆਗਾ।
ਠੀਕ ਹੈ ਜੀ।
ਸਮਾਨ ਟਰੈਕਟਰ ਨੂੰ ਸਾਰਾ ਪੂਰਾ ਹੈ, ਫਾਈਬਰ ਵਾਲੀ ਕਨੋਪੀ ਲੱਗੀ ਵੀ ਆ, ਡੰਡੇ ਡੁੰਡੇ ਮਗਰਾੜਾਂ ਦੇ ਵਿੱਚ ਜਿੰਨਾ ਕੰਪਨੀ ਵੱਲੋਂ ਮਟੀਰੀਅਲ ਆਉਂਦਾ A to Z ਪੂਰਾ ਹੈ।
ਹਾਂਜੀ। ਹਾਂਜੀ।
ਬੈਕ ਸਾਈਡ ਤੋਂ ਵੀ ਦਿਖਾ ਦੇ, ਟੌਪ ਲਿੰਕ ਵੀ ਨਾਲ ਦੀ ਹੈ ਨਾ।
ਠੀਕ ਹੈ ਜੀ। ਠੀਕ ਹੈ।
ਇੱਕ ਚੀਜ਼ ਨਾ ਕਈ ਖੂਬੀਆਂ ਹੁੰਦੀਆਂ ਟਰੈਕਟਰਾਂ ਦੇ, ਨਿੱਕੀਆਂ ਨਿੱਕੀਆਂ ਬਣ ਜਾਂਦੀਆਂ ਗੱਲਾਂ।
ਹਾਂਜੀ।
ਆ ਟੌਪ ਲਿੰਕ ਵਾਲੀ ਕਿੱਲੀ ਦਿਖਾਈ ਬੱਬੂ, ਨਾਲ ਦੀ ਹੈ।
ਠੀਕ ਹੈ ਜੀ।
ਆਮ ਆਹ ਚੀਜ਼ਾਂ ਜਿਹੜੀਆਂ ਹੁੰਦੀਆਂ ਕੱਪ ਕੁੱਪ ਜੇ ਆਮ ਮੰਨ ਲਾ ਵੀ ਇਹ ਰਹਿੰਦੇ ਨਹੀਂ ਹੁੰਦੇ, ਆਹ ਗੁੱਲਾ ਵੀ ਬਾਈ ਜੀ original ਹੈਗਾ, ਇਹ ਮਾਇਨੇ ਰੱਖਦੀਆਂ ਗੱਲਾਂ।
ਠੀਕ ਆ।
ਠੀਕ ਹੈ, ਕੋਈ ਵੀ ਚੀਜ਼ ਤੂੰ ਲਿੰਕਾਂ ਲੂੰਕਾਂ ਦੀਆਂ ਪਿੰਨਾਂ ਕਿੱਲੀਆਂ ਮੰਨ ਲਓ ਸੰਭਾਲ ਦੇ ਵਿੱਚ ਚੱਲਿਆ, ਚੰਗੇਪਣ ਦੀ ਨਿਸ਼ਾਨੀ ਹੈ ਇਹ।
ਠੀਕ ਹੈ ਜੀ।
ਠੀਕ ਹੈ, 2014 ਮਾਡਲ ਹੈ
ਇੱਕ ਹੱਥ ਚੱਲੇ ਬੰਦੇ ਦੀ ਨਿਸ਼ਾਨੀ।
ਬਾਈ, ਇਹ ਚੰਗੇਪਣ ਦੀ ਨਿਸ਼ਾਨੀ ਹੈ, ਨਹੀਂ ਤਾਂ ਅੱਜ ਕੱਲ ਨਾ ਘੰਟੇ ਬਾਅਦ ਨਹੀਂ ਸਮਾਨ ਤੇ ਆਉਂਦਾ ਹੁੰਦਾਗਾ।
ਹੂੰ। ਠੀਕ ਹੈ।
ਹਾਂ, ਤੇ 2014 ਮਾਡਲ ਹੈ, 4,75,000 ਰੁਪਏ ਦੀ ਡਿਮਾਂਡ ਕਰਦੇ ਆ,
ਠੀਕ ਆ ਬਾਈ। ਹਾਂਜੀ।
ਤੇ ਵੈਸੇ ਤਾਂ ਮੈਂ ਕਹਿਣਾ ਉਹਨੇ ਮੌਕੇ ਤੇ ਦੇਵਾਂਗੇ ਤੇ, ਪਰ ਜਦੋਂ ਆਪਣੇ ਵਾਲੇ ਹਟਦੇ ਨੇ ਨਾ ਹੁੱਜਾ ਮਾਰਨੋਂ, ਕਰਨਾ ਹੁਣ ਆਪਾਂ ਨੂੰ ਵੀ ਇਹੋ ਜਿਹਾ ਕੁਝ ਪਊਗਾ ਹੀ।
ਠੀਕ ਹੈ ਜੀ।
4.5 ਲੱਖ ਦਾ ਲਾਸਟ ਟਰੈਕਟਰ ਦੇਵਾਂਗੇ।
4.5 ਦਾ।
ਹੂੰ ਹੂੰ।
ਠੀਕ ਹੈ ਜੀ। ਅੱਗੇ 855 ਬਾਈ ਨਗੀਨਾ।
ਇਹ ਨਗੀਨਾ 2000 ਤੇ 15 ਮਾਡਲ ਹੈ।
ਹਾਂਜੀ।
ਵਧੀਆ ਕੰਡੀਸ਼ਨ ਦਾ ਟਰੈਕਟਰ ਹੈ।
ਠੀਕ ਹੈ ਜੀ।
ਤਕਰੀਬਨ ਤਕਰੀਬਨ original ਹੈ ਮਗਰਾੜਾਂ ਨੂੰ ਛੱਡ ਕੇ।
ਠੀਕ ਹੈ ਜੀ।
ਮਗਰਾੜਾਂ ਦੇ ਟੱਚਿੰਗ ਹੈਗੀ ਹੈ ਥੋੜੇ ਹਿੱਸੇ ਦੇ ਵਿੱਚ।
ਹਾਂਜੀ, ਠੀਕ ਹੈ ਜੀ।
ਇੰਜਨ ਗੇਅਰ ਦਾ ਫੁੱਲ ਚੰਗਾ ਹੈ।
ਹਾਂਜੀ।
ਸਟੀਅਰਿੰਗ ਦਾ ਤੇਲ ਆ ਜਿਹੜਾ ਅਲੱਗ ਤੋਂ ਹੈਗਾ।
ਕੰਪਨੀ ਵਾਲੀ ਹੈ ਪਾਵਰ ਇਹ?
ਕੰਪਨੀ ਪਾਵਰ ਹੈ ਆਹ ਚੀਜ਼ ਇੱਧਰ।
ਠੀਕ ਹੈ, ਡਬਲ ਡਿਸਟ੍ਰੀਬਿਊਟਰ 'ਚ ਹੀ ਆ ਗਿਆ ਜੀ।
ਡਬਲ ਫੁੱਲ ਟੌਪ ਵਾਲਾ ਮਾਡਲ ਹੈਗਾ।
ਠੀਕ ਹੈ ਜੀ।
ਸਟੀਅਰਿੰਗ ਦਾ ਤੇਲ ਵੱਖਰਾ ਹੈ।
ਹਾਂਜੀ।
ਇਹ ਬਹੁਤ ਫੀਚਰ ਮਾਇਨੇ ਰੱਖਦਾ ਹੈਗਾ। ਜਿਵੇਂ ਟਰਾਲੀ ਟਰੂਲੀ ਆਪਾਂ ਲਿਫਟ ਤੇ ਲਾ ਲੈਂਦੇ ਆ, ਤੇਲ ਬਦਲ ਜਾਂਦਾ ਹੈ।
ਠੀਕ ਹੈ ਜੀ। ਹਾਂਜੀ।
ਉਹਦੇ ਨਾਲ ਫਿਰ ਜਦੋਂ ਕਈ ਵਾਰੀ ਤੇਲ ਖਰਾਬ ਹੋ ਜਾਂਦਾ ਤਾਂ ਆਹ ਲਿਫਟ ਪੰਪ ਵੀ, ਆਰਮ ਡੋਲ ਵੀ ਖਰਾਬ ਹੋ ਜਾਂਦਾ, ਉਹਨਾਂ ਚੀਜ਼ਾਂ ਦਾ ਖਾਸੀ ਦਿੱਕਤ ਆਉਂਦੀ ਹੈ।
ਖਾਸੀ ਦਿੱਕਤ ਆਉਂਦੀ ਹੈ। ਠੀਕ ਹੈ ਜੀ।
ਨੰਬਰ ਦੀ ਗੱਲ ਇਹਦੀ ਕਰੀਏ ਤਾਂ ਨੰਬਰ ਹਰਿਆਣਾ ਹੈ।
ਹਾਂਜੀ।
ਟਾਇਰ 70 ਤੋਂ 75 ਕੁ ਪੈਸੇ ਪਏ ਆ। 2015 ਮਾਡਲ ਹੈ, ਐਨਓਸੀ ਇਸ ਟਰੈਕਟਰ ਦੀ ਮਿਲ ਜੂਗੀ।
ਠੀਕ ਹੈ ਜੀ।
4,90,000 ਰੁਪਏ ਡਿਮਾਂਡ ਕਰਦੇ ਆ, 4 ਲੱਖ ਤੇ 60,000 ਦਾ ਇਹ ਟਰੈਕਟਰ ਦੇ ਦਾਂਗੇ।
ਠੀਕ ਹੈ ਜੀ।
ਠੀਕ ਹੈ।
ਅੱਗੇ ਆ ਗਿਆ ਬਈ ਮੋਡੀਫਾਈ ਵਾਲਾ ਜਿਹਦੀ ਗੱਲ ਕਰਦੇ ਸੀ।
ਮੋਡੀਫਿਕੇਸ਼ਨ ਬਾਡੇ ਨਾਲ ਲੱਗ ਜਾ ਬੱਬੂ ਨੂੰ ਦਿਖਾਉਣ।
ਇਹਨੂੰ ਤਾਂ ਸਮਾਰ ਕੇ ਦਿਖਾ ਦੇ।
ਤਾਂ ਪਹਿਲਾਂ ਤਾਂ ਥੱਲੇ ਹੀ ਕੈਮਰਾ ਮਾਰ ਲੈ ਦੇ ਵੀ ਕਿਤੇ ਛਿੱਟਾ ਦੀਂਦਾ ਕਿਸੇ ਪਾਸੋਂ। ਸੁੱਕੇ ਥਾਂ ਦੇ ਵਿੱਚ ਖੜਾ ਹੈਗਾ। ਕਈ ਵੀਰ ਐਂ ਕਹਿੰਦੇ ਵੀ ਰੰਗ ਜਾ ਕਰਕੇ ਲਾਦਾ, ਕੱਲਾ ਰੰਗ ਨਹੀਂ ਕਰਿਆ, ਫੁੱਲੀ ਰੀਸਟੋਰ ਵੀ ਹੈ, A to Z ਸਾਰਾ ਵਰਕ ਕਰਿਆ ਇਹਦਾ।
ਲੀਕ ਹਾਂ ਕਈ। ਠੀਕ ਹੈ, ਕੋਈ ਲੀਕੇਜ ਨਹੀਂ ਹੈਗੀ।
ਨਾ ਨਾ, ਹੈ ਹੀ ਨਹੀਂ ਬਈ, ਕੰਮ ਵੀ ਦੇਊਗਾ, ਕੱਲਾ ਪੋਰਚ ਖਿਲਾਰਨ ਵਾਲਾ ਨਹੀਂ ਹੈਗਾ ਇਹ। ਇਧਰਲੇ ਪਾਸੇ ਲੱਗ ਜਾ, ਅਲਟਰਨੇਟਰ ਨਵਾਂ ਹੈ, ਸੈਲਫ ਨਵਾਂ ਹੈ, ਸਟੀਅਰਿੰਗ ਨਵਾਂ, ਕੰਪਨੀ ਦਾ ਸਮਾਨ ਪਾਇਆ ਸਾਰਾ।
original।
ਵਧੀਆ, ਮੰਨ ਲਾ 3D paint ਕੀਤਾ ਹੈਗਾ ਇਹਨੂੰ, ਚੰਗੇ ਪੇਂਟ ਦੇ ਵਿੱਚ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, 1976 ਮਾਡਲ ਹੈ ਤੇ ਇਹ ਵੀ ਪਹਿਲੀ ਪਾਰਟੀ ਦਾ ਹੀ ਹੈ।
76 ਮਾਡਲ, ਪਹਿਲੀ ਵਾਰ 76 ਵਾਲਾ।
ਪਹਿਲੀ ਪਾਰਟੀ ਦਾ ਟਰੈਕਟਰ ਹੈ, ਮੈंने ਰੱਖ ਦੀ ਗੱਲ 76 ਮਾਡਲ ਆ, ਮੋਨੋਗ੍ਰਾਮ ਨਾਮ original ਹੈ, ਕੱਲਾ ਪੇਂਟ ਹੋਇਆ, ਸਮਾਨ ਸਾਰਾ original ਹੀ ਹੈ ਇਹਦੇ ਨਾਲ। ਇਹ ਨਹੀਂ ਆ ਵੀ ਚੱਕ ਕੇ ਇਕੱਠਾ ਕੀਤਾ, original ਟਰੈਕਟਰ ਹੈ।
ਠੀਕ ਹੈ ਜੀ। ਹਾਂਜੀ,
ਵਧੀਆ ਕੰਡੀਸ਼ਨ ਦਾ ਟਰੈਕਟਰ ਲੈ ਕੇ ਫਿਰ ਤਿਆਰ ਕਰਵਾਇਆ ਹੈਗਾ। ਆ ਵੇਟ ਬੂਟ ਲੱਗੇ ਹੋਏ ਟਰੈਕਟਰ ਨੂੰ, ਸਾਰਾ ਸਿਸਟਮ ਵਧੀਆ ਹੈਗਾ ਟਰੈਕਟਰ।
ਠੀਕ ਹੈ ਜੀ। ਜੂਝ ਆ ਲੱਗੀ ਹੋਈ ਆ, ਟਾਇਰ ਟੂਰ ਦੇਖੋ ਜੀ।
ਜੂਝਾ ਲੱਗੀ ਹੋਈ ਹੈ। ਇਹਦੀ ਗੱਲ ਮੈਂ ਪਹਿਲਾਂ ਵੀ ਕਰੀ ਸੀ।
ਹਾਂਜੀ।
ਇਹਦਾ ਫੋਨ ਉਹੀ ਭਰਾ ਕਰਿਓ ਜਿਹਨੇ ਲੈਣਾ।
ਠੀਕ ਹੈ ਜੀ।
ਪੈਸਿਆਂ ਵਾਲਾ ਤਾਂ ਸ਼ਾਇਦ ਇਹਨੂੰ ਲੈ ਸਕੇ, ਇਹਨੂੰ ਡਾਲਰਾਂ ਵਾਲਾ ਹੀ ਲਊਗਾ।
ਅੱਛਾ।
ਹੈ ਕਈ ਫਿਰ ਕੰਪੈਰੀਜ਼ਨ ਕਰਨ ਲੱਗੇ ਨਾ ਰੇਟ ਨਾਲ। ਅੱਜ ਵੀ ਦੋ ਤਿੰਨ ਭਰਾ ਆਏ ਸੀਗੇ, ਕਹਿੰਦੇ ਇੰਨੇ ਦਾ ਤਾਂ ਨਵਾਂ ਆ ਜਾਂਦਾ। ਜਿੱਥੇ ਸ਼ੌਂਕ ਆ ਗਿਆ ਨਾ, ਉੱਥੇ ਪੈਸਾ ਮਾਇਨੇ ਨਹੀਂ ਰੱਖਦਾ ਗਾ ਕਿਸੇ ਵੀ ਗੱਲ।
ਉੱਥੇ ਨਹੀਂ ਫਿਰ। ਠੀਕ ਹੈ ਜੀ।
ਠੀਕ ਹੈ, ਇਹਦਾ ਰੇਟ ਆ ਜਿਹੜਾ ਆਪਾਂ ਫੋਨ ਤੇ ਹੀ ਕਰਾਂਗੇ ਤੇ ਬੇਨਤੀ ਆ ਉਹਨਾਂ ਭਰਾਵਾਂ ਨੂੰ ਵੀ ਜਿਹਨੇ ਲੈਣਾ ਹੈ ਭਰਾ ਬਣ ਕੇ ਫੋਨ ਉਹੀ ਭਰਾ ਲਾਇਓ।
ਹਾਂਜੀ, ਫੋਨ ਤੇ ਹੋਊਗਾ ਉਹੀ ਕਰ। ਅੱਗੇ ਮਹਿੰਦਰਾ 415।
ਮੈਂ ਨਾ ਇੱਕ ਕੱਲ ਵੀਡੀਓ ਦੇਖੀ ਸੀ ਕਿਸੇ ਮੇਰੇ ਚੈਨਲ ਦਾ YouTube ਤੇ।
75 ਦਾ ਬਹੁਤ ਦੇਖਿਆ, 15 ਮੈਂ ਵੀ ਪਹਿਲਾਂ ਹੀ ਦੇਖਿਆ।
ਮੈਂ ਉਹੀ ਗੱਲ ਤੈਨੂੰ ਦੱਸਦਾ, ਮੈਂ ਨਾ ਇੱਕ ਪੇਜ ਤੇ ਵੀਡੀਓ YouTube ਤੇ ਵੇਖੀ ਸੀ, ਚੈਨਲ ਤੇ ਇੱਕ ਵੀਡੀਓ ਦੇਖੀ ਸੀ, ਕਹਿੰਦਾ 855 ਦੇ ਛੱਕੇ ਛਡਾ ਦਿੰਦਾ।
ਹਾਂਜੀ।
ਮੈਨੂੰ ਗੱਲ ਤੇ ਯਕੀਨ ਨਹੀਂ ਆਇਆ।
ਫਿਰ ਉਹਨਾਂ ਨੇ ਰਿਵਿਊ ਵੀ ਦਿਖਾਇਆ ਸੀ ਸਾਰਾ ਚੱਲਦੇ ਦਾ, ਵਾਹੁੰਦੇ ਕਰਦੇ।
ਠੀਕ ਆ।
42 HP ਦਾ ਟਰੈਕਟਰ ਹੈ ਕੰਪਨੀ ਵੱਲੋਂ।
42?
42।
ਠੀਕ।
ਸਿਲੰਡਰ 4 ਆ।
ਚਾਰ ਸਿਲੰਡਰ।
ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, ਤੇਲ ਬ੍ਰੇਕਾਂ।
ਹਾਂਜੀ।
ਤੇ 13 6 28 ਦੇ ਟਾਇਰਾਂ ਦੇ ਵਿੱਚ ਆ।
ਨਵੇਂ ਵਰਗੇ ਟਾਇਰ।
ਜ਼ੋਰ ਉਹਨਾਂ ਦੇ ਬਾਈਆਂ ਦੇ ਮੈਂ ਰਿਵਿਊ ਦੇ ਮੁਤਾਬਕ, ਉਹ ਕਹਿੰਦੇ ਜ਼ੋਰ ਇੰਨਾ ਮਾਰਦਾ ਵੀ 55 HP ਦੇ ਬਰਾਬਰ ਜ਼ੋਰ ਲਾਉਂਦਾ ਹੈਗਾ।
ਠੀਕ ਹੈ।
ਠੀਕ ਹੈ, 19 ਮਾਡਲ ਆ।
ਹਾਂਜੀ।
ਕੋਈ ਕਮੀ ਨਹੀਂ।
ਹਾਂਜੀ।
ਨਵੇਂ ਅੰਗ 'ਚ ਹੀ ਟਾਇਰ ਪਏ ਆ, 95 ਪੈਸੇ ਵਾਂਗੂ ਹੀ ਪਏ ਆ ਟਾਇਰ।
ਪਾਵਰ ਚ ਆ ਗਿਆ।
ਪਾਵਰ ਦੇ ਵਿੱਚ ਆ ਗਿਆ।
ਠੀਕ ਹੈ ਜੀ।
ਠੀਕ ਹੈ, ਡਬਲ ਕਲੱਚ ਆ।
ਡਬਲ ਕਲੱਚ।
ਡਬਲ ਕਲੱਚ ਆ, ਤੇਲ ਬ੍ਰੇਕਾਂ।
ਠੀਕ ਹੈ ਜੀ।
2019 ਮਾਡਲ ਆ, ਹਰਿਆਣਾ ਨੰਬਰ ਹੈ, NOC ਇਸ ਟਰੈਕਟਰ ਦੀ ਮਿਲ ਜੂਗੀ।
ਹਾਂਜੀ।
ਠੀਕ ਹੈ, ਤੇ ਡਿਮਾਂਡ ਇਹਦੀ ਜਾਇਜ਼ ਆ ਜਮਾ 3 ਲੱਖ ਤੇ 19,000 ਰੁਪਿਆ।
ਕਰ ਲੈ।
4 ਲੱਖ, ਸੌਰੀ, 19,000 ਰੁਪਿਆ। ਇੱਕ ਵਾਰੀ ਅੱਗੇ ਗਲਤ ਹੋ ਗਿਆ ਸੀ ਕੰਮ ਮੈਥੋਂ, ਲੱਖ ਰੁਪਿਆ ਰੇਟ ਘੱਟ ਬੋਲਿਆ ਗਿਆ ਸੀਗਾ।
ਫਿਰ ਤਾਂ ਬਾਹਲੇ ਫੋਨ ਆਉਂਦੇ ਆ।
ਬਾਹਲੇ ਫੋਨ ਆਏ ਸੀਗੇ ਤੇ 3 ਲੱਖ ਤੇ 80,000 ਦਾ ਟਰੈਕਟਰ ਇਹ ਦੇ ਦਾਂਗੇ।
ਠੀਕ ਹੈ ਜੀ। ਅੱਗੇ ਆ ਗਿਆ ਜੀ।
ਆ ਜਾ, ਤੈਨੂੰ ਇੱਕ ਟਰੈਕਟਰ ਹੋਰ ਦਿਖਾਉਣਾ ਹੈ। ਜ਼ਿਮੀਂਦਾਰਾ ਟਰੈਕਟਰ ਆਇਆ ਆਪਣੇ ਕੋਲ ਇੱਕ।
ਠੀਕ ਹੈ ਜੀ, ਜ਼ਿਮੀਂਦਾਰਾ।
2003, 9 ਮਾਡਲ ਹੈ।
ਹਾਂਜੀ, 44।
44, ਪੰਜਾਬ ਨੰਬਰ।
ਠੀਕ ਹੈ।
ਬਹੁਤ ਭਰਾਵਾਂ ਦੀ ਆਉਂਦੀ ਹੁੰਦੀ ਆ ਡਿਮਾਂਡ ਵੀ ਯਾਰ ਪੰਜਾਬ ਨੰਬਰ ਹੀ ਲੈਣਾ।
ਹਾਂਜੀ।
ਉਹ ਭਰਾ ਭਾਈ ਹੁਣ ਆਪਦਾ ਜਿਹੜਾ ਕੀੜਾ ਮਾਰ ਲਿਓ। ਟਾਇਰਾਂ ਦੀ ਕੰਡੀਸ਼ਨ ਦਿਖਾ ਦੇ ਬੱਬੂ। 80 ਤੋਂ 85 ਪੈਸੇ ਪਈ ਹੈ। ਇੰਜਨ ਗੇਅਰ ਦਾ ਫੁੱਲ ਚੰਗਾ ਹੈ।
ਹਾਂਜੀ।
ਕਮੀ ਹੈ ਨਹੀਂ, ਸਮਾਨ ਸਾਰਾ ਪੂਰਾ ਹੈ।
ਠੀਕ ਹੈ ਜੀ।
ਪੰਜਾਬ ਦਾ ਨੰਬਰ ਹੈ।
ਹਾਂਜੀ।
ਡਿਮਾਂਡ ਹੈ ਕੁੱਲ 3.25 ਲੱਖ ਰੁਪਇਆ।
ਫਿਰ ਤਾਂ ਐਂ ਕਹਿ ਦਈਏ ਵੀ 35 ਦੇ ਮੁੱਲ 'ਚ 44 ਹੈ।
ਕਹਿ ਵੀ ਸਕਦੇ ਆ। ਮੰਨ ਲਾ ਵੱਡਾ ਟਰੈਕਟਰ ਆ ਗਿਆ।
ਹਾਂਜੀ।
ਕੀੜਾ ਮਾਰ ਦੂਗਾ। ਡਬਲ ਕਲੱਚ ਦਾ ਕੰਮ ਜਿਹੜਾ ਮਰਜ਼ੀ ਲੈ ਲਓ। ਆਹ ਥੱਲਿਓਂ ਦੇਖ ਲੈ, ਹਜੇ ਉਵੇਂ ਪਤੰਦਰ ਲਿਬੜਿਆ ਤਿਬੜਿਆ ਜਿਹਾ ਲਿਆ, ਧੋਤੇ ਨਹੀਂ ਖਾਸ।
ਹਾਂ।
ਟਰੈਕਟਰ ਵਧੀਆ ਸਾਫ਼ ਕੰਡੀਸ਼ਨ ਦਾ ਪਿਆ ਹੈਗਾ।
ਠੀਕ ਹੈ ਜੀ।
ਬਸ ਕੋਈ ਪਾਣੀ ਮਾਰ ਲਿਆ ਕੱਲਾ।
9 ਮਾਡਲ।
9 ਮਾਡਲ ਹੈਗਾ। 3.25 ਲੱਖ ਰੁਪਇਆ ਡਿਮਾਂਡ ਹੈ। ਮੌਕੇ ਤੇ ਖੁੱਲਾ ਮਾਣ ਤਾਣ ਹੋ ਜੂ, 3 ਲੱਖ ਦੇ ਘਰਾਂ ਦੇ ਵਿੱਚ ਇਹ ਟਰੈਕਟਰ ਜਿਹੜਾ ਦੇ ਦਿਆਂਗੇ ਆਪਾਂ।
ਠੀਕ ਹੈ ਜੀ।
ਕੋਈ ਗੱਲ ਨਹੀਂ, ਆਪਾਂ ਨੂੰ ਕਾਲ ਕਰ ਲਿਓ।
ਠੀਕ ਹੈ ਜੀ।
ਉਦੋਂ ਬਾਅਦ ਆ ਗਿਆ 5310।
ਇਹ ਵੀ ਕਾਲੇ ਢਿੱਡ ਵਾਲਿਆਂ ਦਾ।
ਇਹ ਵੀ ਕਾਲੇ ਢਿੱਡ ਵਾਲਾ ਤੇ ਇਹ ਵੀ ਜ਼ਿਮੀਂਦਾਰਾ ਟਰੈਕਟਰ ਹੈ।
ਇਹ ਵੀ
ਟਾਇਰਾਂ ਟੂਰਾਂ ਦੀ ਕੰਡੀਸ਼ਨ, ਮੂਹਰਲੇ ਤਾਂ ਪਏ ਆ 25 ਤੋਂ 30 ਪੈਸੇ ਤੇ ਮਗਰਲੇ ਟਾਇਰ ਹੈਗੇ 60 ਕੁ ਪੈਸੇ।
ਠੀਕ ਹੈ ਜੀ।
ਸੁੱਕਾ ਪਿਆ, ਕੋਈ ਧੋਤਾ ਨਹੀਂ, ਕੁਛ ਨਹੀਂਗਾ। ਬੱਬੂ, ਚੰਗੀ ਤਰ੍ਹਾਂ ਬਾਡੀ ਤੇ ਕੈਮਰਾ ਮਾਰ ਦੀਂ।
ਘੱਟ ਬਜਟ ਦੇ ਵਾਲੇ ਚਲਾਉਂਦੇ
ਬਾਈ, ਕਿਤੇ ਮਰਜ਼ੀ ਚਲਾ ਲਿਓ, ਕੰਮ ਹੀ ਦਿੰਦਾ ਸੁਪਰ ਸੀਡਰ ਦਾ, ਕੰਬਾਈਨ ਦਾ, ਜਿੱਥੇ PTO ਦਾ, ਟਰਾਲੇ ਦਾ, ਯਾਰ ਕਿਸੇ ਕੰਮ 'ਚ ਜਵਾਬ ਦਿੰਦਾ ਹੀ ਨਹੀਂਗਾ।
ਟਰਬੋ ਲੱਗੇ ਹੋਏ ਆ ਜੀ?
ਇਹਨੂੰ ਟਰਬੋ ਤਾਂ ਕੰਪਨੀ ਵੱਲੋਂ ਹੀ ਆਉਂਦੀ ਹੈ ਨਾ।
ਠੀਕ ਆ।
ਠੀਕ ਹੈ, ਵਧੀਆ ਟਰੈਕਟਰ ਆ, ਰਿਮਾਂ ਰੁਮਾਂ ਦੀ ਹਾਲਾਤ ਦਿਖਾਈ, ਜ਼ਿਮੀਂਦਾਰਾ ਟਰੈਕਟਰ ਹੈ ਇਹ।
ਠੀਕ ਹੈ ਜੀ।
ਠੀਕ ਆ, ਥੱਲੋਂ ਇਧਰੋਂ ਇੰਜਣ ਦਿਖਾ ਦੇ ਕਿਵੇਂ ਲਿਬੜਾ ਤਿਬੜਾ ਜਿਵੇਂ ਪਿਆ ਉਵੇਂ ਪਿਆ ਹੈਗਾ।
ਐਂ ਲਿਆਏ।
ਐਂ ਆਇਆ। ਤੇ 3,80,000 ਰੁਪਏ ਡਿਮਾਂਡ ਕਰਦੇ, ਪੰਜਾਬ ਨੰਬਰ ਟਰੈਕਟਰ ਹੈ। ਮੌਕੇ ਤੇ ਖੁੱਲਾ ਮਾਣ ਤਾਣ ਹੋ ਜੂ, 3 ਲੱਖ 55 60 ਹਜ਼ਾਰ ਦਾ ਜਿਹੜਾ ਟਰੈਕਟਰ ਇਹ ਮਿਲ ਜੂ।
ਮਿਲ ਜੂਗਾ। ਅੱਗੇ ਆ ਗਿਆ ਜੀ 60।
60, ਨੀਲਾ ਘੋੜਾ।
ਠੀਕ ਹੈ।
ਠੀਕ ਹੈ।
Farm track.
Farm track 60, 2017 model.
ਹਾਂਜੀ।
ਇਹ ਵੀ ਟਰੈਕਟਰ ਪਹਿਲੀ ਪਾਰਟੀ ਦਾ ਬਾਈ।
First party.
First party ਦਾ ਤੇ ਬੈਕ ਟਾਇਰ ਜਮਾ ਤਾਜ਼ੇ ਆ। ਆਪਾਂ ਟਾਇਰ ਅੱਧੇ ਲਾਹੇ ਸੀ ਇਸ ਦੇ ਤੇ ਨਾਲ ਦੀਆਂ ਟਿਊਬਾਂ, ਹਜੇ ਤੱਕ ਪੰਚਰ ਵੀ ਨਹੀਂ ਹੋਇਆ ਟਰੈਕਟਰ।
ਠੀਕ ਹੈ ਜੀ।
21 2200 ਘੰਟਾ ਹੋ ਗਿਆ ਚੱਲ ਗਿਆ, ਹੁਣ ਇਹ 2200 ਦੇ ਕਰੀਬ ਹੋ ਗਿਆ।
ਹਾਂਜੀ।
ਠੀਕ ਹੈ, original ਆ ਬਾਈ, ਕਿਤੇ ਕਲਮ ਵੀ ਨਹੀਂ ਲੱਗੀ ਟਰੈਕਟਰ ਤੇ, ਦੇਣਦਾਰ ਹੋਵਾਂਗੇ ਜੇ ਕਿਤੇ।
ਇਹਨੂੰ ਕਹਿੰਦੇ ਆ ਗਰੰਟੀ ਵਾਲਾ।
ਬਾਈ, ਗਰੰਟੀ ਵਾਲਾ ਹੈ।
ਹਾਂ।
ਰੋਟਾਵੇਟਰ ਤੇ ਵਾਹ ਕੇ ਤਸੱਲੀ ਕਰੋ, ਸਾਡੀ ਹੋਈ ਵੀ ਹੈ।
ਠੀਕ ਹੈ।
ਠੀਕ ਹੈ ਨਾ? ਆ ਸਿਸਟਮ ਜਿਵੇਂ ਲੱਗਿਆ, ਮਿਊਜ਼ਿਕ ਵਗੈਰਾ ਜਿਵੇਂ ਹੈਗਾ ਉਵੇਂ ਹੀ ਦੇਣਾ।
ਆਪਾਂ ਕਹਿ ਦਈਏ ਜਿਵੇਂ ਖੜਾ ਐਂ ਮਿਲੂਗਾ।
ਐਂ ਮਿਲੂਗਾ।
ਠੀਕ ਹੈ ਜੀ।
ਤਸੱਲੀ ਵਾਲਾ ਬਾਈ, ਕੱਲੀ ਸਰਵਿਸ ਕਰਨੀ ਪਊਗੀ ਜਾ ਕੇ, ਹੋਰ ਕਾਸੇ ਦੀ ਲੋੜ ਨਹੀਂ ਇਹਦੇ 'ਚ।
ਠੀਕ ਹੈ ਜੀ।
ਹਰਿਆਣਾ ਨੰਬਰ ਇਹ ਹੈ। ਹਾਂਜੀ। NOC ਇਸ ਟਰੈਕਟਰ ਦੀ ਮਿਲ ਜੂਗੀ।
ਠੀਕ ਹੈ ਜੀ।
ਠੀਕ ਹੈ, ਚੰਗੇ ਸਿਬਲ ਵਾਲੇ ਦਾ ਲੋਨ ਫਾਈਨੈਂਸ ਹੋ ਜੂ, ਮਾੜੇ ਸਿਬਲ ਵਾਲੇ ਭਰਾ ਬਣ ਕੇ ਦੂਰ ਹੀ ਜਾਓ।
ਕਿੰਨੇ ਕੁ ਤੱਕ ਹੋਊ ਇਹ?
ਇਹ 4,70,000 ਰੁਪਏ ਡਿਮਾਂਡ ਹੈ।
ਹਾਂਜੀ।
ਅੱਜ 65 ਕਰਤੀ ਅਸੀਂ, ਅੱਜ ਦੇ ਦਿਆਂਗੇ 4 ਲੱਖ ਤੇ 40,000 ਦਾ।
4.40 ਦਾ।
ਹੋਰ।
ਅੱਗੇ ਫੇਰ ਫਾਰਮ ਟਰੈਕ ਆ।
ਇਹ 11 ਮਾਡਲ ਹੈ।
60।
60, ਇਹ ਵੀ ਪਹਿਲੀ ਪਾਰਟੀ ਦਾ।
ਲੈ, ਇਹ ਤਾਂ ਪਹਿਲੀ ਪਾਰਟੀ
ਪਹਿਲੀ, ਆਪਣੇ ਤਕਰੀਬਨ ਸਾਰੇ ਫਸਟ ਪਾਰਟੀ। ਔਰ ਰੰਗ ਪੇਂਟ ਇਹ ਵੀ ਨਹੀਂ ਕਿਤੋਂ ਹੋਇਆ, original ਹੈ, ਇਸ ਚੀਜ਼ ਦੀ ਗਾਰੰਟੀ ਹੈ। ਉੱਤੋਂ ਸ਼ੋਅ ਦਿਖਾ ਦੇ ਬੱਬੂ।
ਜਿੰਨਾ ਲਿਆ ਉਨਾ original ਹੀ ਹੈ।
ਜਿੰਨਾ original ਹੈ, ਇੱਕ ਗਿੱਠ ਥਾਂ ਤੇ ਰੰਗ ਮਾਰਿਆ ਸੀ ਟਾਈ ਰਾਡ ਤੇ। ਉਹ ਦੱਸਾਂਗੇ ਵੀ ਇੰਨੇ ਥਾਂ ਤੇ ਰੰਗ ਵੱਜਿਆ, ਹੋਰ ਕਿਤੇ ਰੰਗ ਨਹੀਂ ਵੱਜਿਆ। ਮਗਰਾੜੇ ਦੇ ਅੰਦਰੋਂ ਬਾਹਰੋਂ ਦਿਖਾ ਦੇ, ਮਾਡਲ 11 ਦੇ ਹਿਸਾਬ ਨਾਲ ਅੰਦਰਲੇ ਪਾਸੋਂ ਵੀ ਦਿਖਾਏ ਵੀ ਕਿੰਨੇ ਸਾਫ਼ ਬਾਈ, ਦੁੱਧ ਵਰਗੇ ਪਏ ਨੇ, ਮੱਖੀ ਦਾ ਦਾਗ ਵੀ ਹੈ ਨਹੀਂ ਟਰੈਕਟਰ ਤੇ।
ਚੰਗੇ ਪਏ ਆ। ਠੀਕ ਹੈ।
ਇੰਜਨ ਗੇਅਰ ਦਾ ਜਿਵੇਂ ਟਰੈਕਟਰ ਮਗਰਾੜਾਂ ਚੋਂ ਦਿਸੀ ਜਾਂਦਾ, ਉਵੇਂ ਇੰਜਨ ਗੇਅਰ ਦਾ।
ਠੀਕ ਹੈ ਜੀ।
ਤੇ ਸਮਾਨ A to Z ਪੂਰਾ ਬਾਈ ਇਹਦੇ ਨਾਲ, ਨਾਲ ਕੰਪਨੀ ਦਾ ਹੀ ਹੈ।
ਲੈ, ਪਾਈਪਾਂ ਦੇ ਨਾਲ ਵੀ ਗੁੱਦਾਂ ਨੇ।
ਗੁੱਦਾਂ, ਠੀਕ ਹੈ। ਮੂਹਰਲੇ ਟਾਇਰ ਨਵੇਂ ਆ, ਮਗਰਲੇ 65, 60 65 ਪੈਸੇ ਰੱਖ ਲਾ, ਆਪਾਂ ਨਹੀਂ ਵੱਧ ਕਹਿੰਦੇ।
ਠੀਕ ਹੈ ਜੀ।
ਠੀਕ ਹੈ, ਜਿੰਨੇ ਦੱਸੇ ਇਦੂੰ ਵੱਧ ਹੀ ਨਿਕਲਣਗੇ, ਘੱਟ ਨਹੀਂ ਨਿਕਲਦੇ।
ਠੀਕ ਹੈ ਜੀ।
ਠੀਕ ਹੈ, ਕਮੀ ਕੋਈ ਨਹੀਂ ਟਰੈਕਟਰ 'ਚ ਵੀਰੇ। ਪੂਰਾ ਤਸੱਲੀ ਵਾਲਾ ਫੁੱਲ ਟੌਪ ਵਾਲਾ ਮਾਡਲ ਹੈ, ਪਾਵਰ ਸਟੀਅਰਿੰਗ, ਡਬਲ ਕਲੱਚ, ਤੇਲ ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ।
ਠੀਕ ਹੈ ਜੀ।
ਸੁਪਰ ਮੈਕਸ ਦੇ ਵਿੱਚ ਇਹ ਆ ਗਿਆ।
ਠੀਕ ਹੈ ਜੀ।
ਠੀਕ ਹੈ।
ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ ਵੀ ਜਾਇਜ਼ ਹੈ। ਇਹ ਟਰੈਕਟਰ ਦੇ ਦਿਆਂਗੇ ਆਪਾਂ 3 ਲੱਖ ਤੇ 40,000 ਦਾ।
3.40 ਦਾ।
3.40 ਦਾ, ਮੌਕੇ ਤੇ ਖੁੱਲ੍ਹਾ ਮਾਣ ਤਾਣ ਆਪਾਂ ਹੋਰ ਵੀ ਕਰ ਦਾਂਗੇ।
ਠੀਕ ਹੈ ਜੀ। ਅੱਗੇ 855 ਆ ਗਿਆ, 3 ਸਟਾਰ।
3 ਸਟਾਰ ਜੇ ਗੱਲ ਕਰੀਏ ਵੀ ਇੰਜਣ ਦੀ ਕਿਰਲੋਸਕਰ ਦੀ, ਤੇ ਕਿਰਲੋਸਕਰ ਦੇ ਇੰਜਨ ਵਾਲਾ ਹੈ।
ਇਹਦੀ ਜ਼ਿਆਦਾ ਡਿਮਾਂਡ।
ਸੈਕੰਡ ਟੌਪ ਦੇ ਵਿੱਚ ਹੈ।
ਠੀਕ ਹੈ ਜੀ।
ਠੀਕ ਹੈ, ਹੁਣ ਮੰਨ ਲਾ ਪ੍ਰੋਟੈਕ ਨੂੰ ਵੱਧ ਚਾਹੁਣ ਲੱਗ ਗਏ। ਉਦੂੰ ਪਹਿਲਾਂ ਜੇ ਸਭ ਤੋਂ ਮਾਡਲ ਚਹੇਤਾ ਬਣਿਆ ਤਾਂ ਆਹ ਮਾਡਲ ਬਣਿਆਗਾ। ਸਿੰਪਲ ਸਟੀਅਰਿੰਗ ਦੇ ਵਿੱਚ, ਤੇਲ ਬ੍ਰੇਕਾਂ, ਰਿਵਰਸ PTO ਤੇ ਕਿਰਲੋਸਕਰ ਦਾ ਇੰਜਨ।
ਠੀਕ ਹੈ।
ਤੇ ਚੌਂਕੜਾ ਤਾਜ਼ਾ, ਮੂਹਰਲੇ 650 16 ਦੇ ਆ, ਮਗਰਲੇ JK ਦੇ ਆ।
ਚੱਕ ਮਾਰ ਕੇ ਵੀ ਖੜੇ ਆ।
ਅੱਛਾ, original ਹੈ ਬਾਈ, ਕਲਮ ਨਹੀਂ ਲੱਗੀ ਕਿਤੇ ਵੀ ਇਹਦੀ।
ਹਾਂ, ਗਾਰੰਟੀ ਵਾਲਾ।
ਰੰਗ ਆਪਾਂ ਪਿੱਛੇ 15 ਮਾਡਲ ਦਿਖਾਇਆ ਹੈਗਾ।
ਹਾਂਜੀ।
ਇਹ 11, ਉਦੂੰ ਕੰਡੀਸ਼ਨ ਚੰਗੀ ਪਈ ਹੈ।
ਪੁਰਾਣੀਆਂ ਚੀਜ਼ਾਂ ਵਧੀਆ ਹੁੰਦੀਆਂ ਸੀ। ਕਲਰ ਕੁਲਰ ਵੀ, ਲੋਹਾ।
ਠੀਕ ਹੈ, ਥੱਲਿਓਂ ਬਾਡੀ ਲਾਈਨ ਦਾ ਵੀ ਪੂਰਾ ਚੰਗਾ, ਕੋਈ ਕਮੀ ਹੈ ਨਹੀਂ ਟਰੈਕਟਰ ਦੇ ਵਿੱਚ।
ਠੀਕ ਹੈ ਜੀ।
3,60,000 ਰੁਪਇਆ ਡਿਮਾਂਡ ਹੈ।
ਹਾਂਜੀ।
3,30,000 ਦੇ ਦੇ ਦਾਂਗੇ।
ਠੀਕ ਹੈ ਜੀ, 3 ਲੱਖ।
ਮਾਣ ਤਾਣ ਹੋਰ ਵੀ ਕਰਾਂਗੇ ਆਉਂਦੇ ਬੰਦੇ ਦਾ।
ਠੀਕ ਹੈ ਜੀ। ਕੰਟੈਕਟ ਨੰਬਰ ਦੱਸ ਦਿਓ ਜੀ।
74038।
ਹਾਂਜੀ।
00025।
ਠੀਕ ਹੈ ਜੀ। ਆਹ ਨੰਬਰ ਤੇ ਵੀ ਕੰਟੈਕਟ ਕਰਕੇ ਕੋਈ ਵੀ ਟਰੈਕਟਰ ਖਰੀਦ ਸਕਦੇ ਹੋ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਜੀ। ਧੰਨਵਾਦ।
ਧੰਨਵਾਦ ਬਾਈ।